ਤੁਸੀਂ ਉਪਾਅ ਤੇ ਇਹਦੇ ਵਿੱਚ ਬਲੀਵ ਨਹੀਂ ਕਰਦੇ, ਪਰ ਫਿਰ ਇੱਕ ਇਹ ਬਹੁਤ ਸਟਰੋਂਗ ਬਲੀਵ ਇਹ ਮੰਨਿਆ ਜਾਂਦਾ ਕਿ ਜੀ ਜਿਵੇਂ ਮੰਗਲੀਕ ਕੋਈ ਹੈਗਾ, ਉਹਦਾ ਵਿਆਹ ਮੰਗਲੀਕ ਨਾਲ ਹੀ ਕੀਤਾ ਜਾਵੇ, ਇੱਕ ਦੀ ਡੈਥ ਹੋ ਜਾਂਦੀ ਹੈ, ਇਦਾਂ ਦੀਆਂ ਚੀਜ਼ਾਂ ਵੀ ਨੇ।
ਹਮੇਸ਼ਾ ਡੈਥ ਨਹੀਂ ਹੁੰਦੀ, ਹੈ ਨਾ ਇਹ?
ਓਕੇ। ਜਾਂ ਕਹਿ ਲਓ ਕਿ ਮੈਰਿਡ ਲਾਈਫ ਸਕਸੈਸਫੁਲ ਨਹੀਂ ਰਹਿੰਦੀ।
ਹਾਂ, ਇਹ ਜ਼ਰੂਰੀ ਹੈ, ਬਟ ਇਹ ਕਿੱਦਾਂ ਹੈ ਮੈਂ ਤੁਹਾਨੂੰ ਦੱਸਦਾ ਜੀ।
ਹੂੰ
ਜ਼ਰੂਰੀ ਨਹੀਂ ਹੈ ਕਿ ਮੰਗਲੀਕ ਦੇ ਨਾਲ ਮੰਗਲੀਕ ਦਾ ਵਿਆਹ ਹੋਏਗਾ ਤਾਂ ਉਹ ਗਾਰੰਟੀ ਹੋਗੀ ਸਕਸੈਸ ਦੀ ਵਿਆਹ 'ਚ, ਤੇ ਇਹ ਜ਼ਰੂਰੀ ਨਹੀਂ ਹੈ ਕਿ ਜੇ ਨਹੀਂ ਹੋਇਆ ਤਾਂ ਉਹ ਫੇਲੀਅਰ ਹੋਏਗਾ ਹੀ ਹੋਏਗਾ।
ਹੂੰ ਹੂੰ
ਮੰਨ ਲਓ ਦਵਾਦਸ਼ੇਸ਼ ਮੰਗਲਿਕ, ਇੱਕ ਮੈਂ ਨਾ ਟਰਮ ਦੇ ਮੁਤਾਬਿਕ ਚੱਲਦਾ, ਕਈ ਵਾਰੀ ਪਤਾ ਕਿਆ ਹੁੰਦਾ ਜੀ, ਜੇ ਆਪਾਂ ਕੋਈ ਗੱਲ ਕਹਿ ਦਿੰਦੇ ਆ ਤੇ ਲੋਕਾਂ ਨੂੰ ਜਿਹੜੀ ਨੌਲੇਜ ਹੈ ਉਹ ਗਲਤ ਨਹੀਂ ਜਾਣੀ ਚਾਹੀਦੀ। 12ਵੇਂ ਘਰ ਦਾ ਮੰਨ ਲਓ ਮੰਗਲਿਕ ਹੈ ਤੇ ਉਹਦਾ ਜਿਹੜੀ ਕੁੜੀ ਹੈ, ਮੁੰਡੇ ਦਾ 12ਵੇਂ ਘਰ 'ਚ ਮੰਗਲ ਹੈ ਤਾਂ ਉਹ ਮੰਗਲਿਕ ਕਹਿਲਾਏਗਾ।
ਹੂੰ
ਲਗਨ 'ਚ ਮੰਗਲ ਹੈ, ਸੱਤਵੇਂ 'ਚ ਮੰਗਲ ਹੈ ਤਾਂ ਮੰਗਲਿਕ ਕਹਿਲਾਏਗਾ। ਜੇ ਉਸੇ ਹਾਊਸ ਦੇ ਅੰਦਰ ਕੁੜੀ ਦਾ ਮੰਗਲ ਨਹੀਂ ਹੈ ਤੇ ਇਹਦਾ ਮਤਲਬ ਇਹ ਨਹੀਂ ਉਹਨਾਂ ਦਾ ਵਿਆਹ ਨਹੀਂ ਹੋ ਸਕਦਾ।
ਅੱਛਾ।
ਉੱਥੇ ਕੋਈ ਵੀ ਮੈਲੇਫਿਕ ਪਲੈਨਟ ਹੋਏਗਾ, ਸ਼ਨੀ ਬੈਠਾ ਹੋਏਗਾ ਜਾਂ ਕੋਈ, ਉਹਨੂੰ ਪਰਿਹਾਰ ਕਹਿੰਦੇ astrology ਦੀ ਲੈਂਗੁਏਜ, ਉਹ ਕੱਟ ਜਾਂਦਾ ਹੈ। ਮੰਗਲ ਇੱਕ ਐਨਰਜੀ ਹੈ, ਜਿਹੜਾ ਬੰਦਾ ਮੰਗਲਿਕ ਹੁੰਦਾ ਉਹਦੇ ਅੰਦਰ ਮੰਗਲ ਦੀ ਐਨਰਜੀ ਬਹੁਤ ਜ਼ਿਆਦਾ ਹੁੰਦੀ ਹੈ, ਤੇ ਦੂਜਾ ਬੰਦਾ ਉਹਨੂੰ ਸਹਿਣ ਸ਼ਕਤੀ ਹੋਵੇ ਤਾਂ ਹੀ ਕਹਿੰਦੇ ਆ ਉਹ ਮੰਗਲਿਕ ਹੋਣਾ ਚਾਹੀਦਾ, ਅਦਰਵਾਈਜ਼ ਕਨਫਲਿਕਟਸ ਰਹਿਣਗੇ ਹਰ ਤਰੀਕੇ ਨਾਲ, ਜ਼ਬਾਨੀ ਤੌਰ ਤੇ ਵੀ ਹਰ ਤਰੀਕੇ ਨਾਲ ਉਹਨਾਂ ਦੇ ਵਿੱਚ ਸਾਮੰਜਸਯ ਨਹੀਂ ਬੈਠ ਪਾਏਗਾ।
ਹੂੰ ਹੂੰ ਪਰ ਤੁਸੀਂ ਕਿਵੇਂ ਡਿਸਾਈਡ, ਕੋਈ ਵੀ ਜਿਵੇਂ ਕੋਈ ਪੰਡਤ ਹੈ ਜਾਂ ਐਸਟ੍ਰੋਲੋਜਰ ਹੈ, ਉਹ ਕਿਵੇਂ ਡਿਸਾਈਡ ਕਰ ਦੇਗਾ ਕਿ ਇਹ ਚੀਜ਼ਾਂ ਜੀ ਤੁਸੀਂ ਇਦਾਂ ਕਰ ਲਓ, ਠੀਕ ਹੋ ਜਾਊਗਾ?
ਕਰ ਲਓ ਦੇ ਉੱਤੇ ਤਾਂ ਆਪਾਂ ਆ ਨਹੀਂ ਨਾ ਰਹੇ, ਅਸੀਂ ਇਹ ਕਹਿ ਹੀ ਨਹੀਂ ਰਹੇ ਕਿ ਕਰ ਲਓ ਤਾਂ ਠੀਕ ਹੋ ਜਾਏਗਾ।
ਹੂੰ
ਮੈਂ ਕਦੇ ਕਿਸੇ ਨੂੰ ਇਹ ਨਹੀਂ ਸੁਜੈਸਟ ਕੀਤਾ।
ਜਿਵੇਂ ਤੁਹਾਡੇ ਕੋਲ ਕੋਈ ਲੈ ਕੇ ਆਂਦਾ, ਤੁਹਾਨੂੰ ਲੱਗਦਾ ਕਿ ਜੀ ਇਹਦੀ ਮੰਗਲੀਕ ਆ ਜਾਂ ਇਹਨਾਂ ਦਾ ਜੋੜ ਨਹੀਂ ਬਣਦਾ, ਫਿਰ ਤੁਸੀਂ ਉਪਾਅ ਨਹੀਂ ਕਰਦੇ, ਤਾਂ ਫਿਰ ਕਿਵੇਂ ਹੋਊਗਾ ਹੱਲ?
ਨਹੀਂ ਭਾਜੀ ਦੇਖੋ, ਮੈਂ ਨਾ ਜ਼ਿਆਦਾਤਰ ਇਹੀ ਕਹਿੰਦਾ ਹੁੰਦਾ, ਲੋਕ ਉਹ ਸੁਣਦੇ ਨੇ ਜੋ ਸੁਣਨਾ ਚਾਹੁੰਦੇ ਨੇ।
ਹੂੰ ਹੂੰ ਹੂੰ
ਮੈਂ ਕਹਿੰਦਾ ਜੇ ਤੁਸੀਂ ਮੇਰੇ ਕੋਲ ਆਏ ਹੋ ਤਾਂ ਸੱਚ ਸੁਣ ਲਓ, ਡਿਸੀਜਨ ਤੁਹਾਡੇ ਹੱਥ 'ਚ ਹੈ। ਜੇ ਮੰਗਲਿਕ ਤੇ ਨਾਨ ਮੰਗਲਿਕ ਦਾ ਵਿਆਹ ਹੋ ਰਿਹਾ, ਜਾਂ ਮੰਗਲਿਕ ਨਾਨ ਮੰਗਲਿਕ ਵੀ ਛੱਡ ਦੋ, ਦੋ ਕੁੰਡਲੀਆਂ ਨੂੰ ਮੈਚ ਕਰ ਰਹੇ ਆ, ਉਹਦੇ ਅੰਦਰ ਹੋਰ ਵੀ 36 ਚੀਜ਼ਾਂ ਨੇ, ਕਹਿੰਦੇ ਨਾ 36 ਗੁਣ ਮਿਲਣਾ, 36 ਟਾਈਪ ਆਫ ਹੋਰ ਵੀ ਗੁਣ ਦੋਸ਼ ਨੇ, ਜਿਹੜਾ ਮਿਲਦਾ ਏ ਜਾਂ ਨਹੀਂ ਮਿਲਦਾ।
ਹੂੰ ਹਾਂਜੀ ਹਾਂਜੀ।
ਆਪਾਂ ਦੱਸ ਸਕਦੇ ਹਾਂ ਕਿ ਯਾਰ ਜੇ ਇਹਨਾਂ ਦਾ ਵਿਆਹ ਹੋਇਆ ਤਾਂ ਇਹਨਾਂ ਦੇ ਕਨਫਲਿਕਟਸ ਕਿਸ ਗੱਲ ਪਿੱਛੇ ਹੋਣਗੇ, ਵਿਚਾਰ ਨਹੀਂ ਮਿਲਣਗੇ, ਐਨਰਜੀ ਨਹੀਂ ਮਿਲੇਗੀ, ਪੈਸੇ ਪਿੱਛੇ ਹੋਣਗੇ, ਬੱਚੇ ਸੰਤਾਨ ਪਿੱਛੇ ਹੋ ਜਾਣਗੇ, ਤਾਂ ਇਹ ਚੀਜ਼ਾਂ ਹੋਣਗੀਆਂ।
ਹੂੰ
Decision up to you. ਇਹ ਨਹੀਂ ਹੈ ਕਿ ਤੁਸੀਂ ਹੁਣ ਬੱਕਰੇ ਨਾਲ ਜਾਂ ਪੇੜ ਨਾਲ ਵਿਆਹ ਕਰ ਦੋਗੇ ਤਾਂ ਬਾਕੀਆਂ ਚੀਜ਼ਾਂ ਠੀਕ ਹੋ ਜਾਣਗੀਆਂ।
ਇਹ ਬਹੁਤ ਬਹੁਤ ਹੈਗਾ, ਇਹ ਫਿਲਮਾਂ ਬਣੀਆਂ, ਬਹੁਤ ਕੁਝ ਹੋਇਆ, ਲੋਕਾਂ ਨੂੰ ਬਹੁਤ ਪ੍ਰਚਾਰਿਆ ਗਿਆ, ਇਹ ਵੀ ਚੀਜ਼ਾਂ ਫੇਕ ਨੇ।
ਬਹੁਤ ਹੈਗਾ ਜੀ, ਬਹੁਤ ਹੈਗਾ ਜੀ। ਫੇਕ ਨੇ ਬਾਜੀ, ਕੰਮ ਨਹੀਂ ਕਰਦੀਆਂ ਚੀਜ਼ਾਂ।
ਹੂੰ
ਉਪਾਏ ਉਸ ਲੈਵਲ, ਉਪਾਏ ਨੂੰ ਨਾ ਇੰਨਾ ਜ਼ਿਆਦਾ ਹਾਈਲਾਈਟ ਕਰ ਦਿੰਦੇ ਆ ਕਿ ਇਹਦੇ ਨਾਲ ਜ਼ਿੰਦਗੀ ਬਦਲ ਜਾਏਗੀ।
ਪਰ ਫਿਰ ਸਤਵਿੰਦਰ ਜੀ ਸਵਾਲ ਇਹ ਆ ਨਾ, ਕਿਹਨੂੰ ਸਹੀ ਮੰਨੀਏ? ਉਹ ਵੱਡੇ ਜਿਹੜਾ ਇੱਕ ਪੂਰੀ ਮਾਰਕੀਟਿੰਗ ਚੱਲ ਰਹੀ ਆ ਉਹ ਸਹੀ ਨੇ, ਤੁਸੀਂ ਸਹੀ ਹੋ, ਗਲਤ ਕੌਣ ਆ ਦੋਨਾਂ ਚੋਂ?
ਭਾਜੀ ਮੇਰੀ ਨਾ ਇਸ ਚੀਜ਼ ਨਾਲ ਤਾਂ ਲੜਾਈ ਨਹੀਂ ਹੈ ਕਿ ਮੈਂ ਸਹੀ ਆ ਜਾਂ ਗਲਤ ਹੈ।
ਹੂੰ
ਮੇਰੀ ਗੱਲ ਨੂੰ ਮੋਰ ਦੈਨ 90% ਲੋਕ ਰਿਲੇਟ ਕਰਨਗੇ ਕਿ ਸਾਡਾ ਉਪਾਅ, ਮੇਰੇ ਕੋਲ ਤਾਂ ਕਿਉਂਕਿ ਹਜ਼ਾਰਾਂ ਬੰਦੇ ਆਉਂਦੇ ਨੇ ਕਿ ਸਾਡਾ ਉਪਾਅ ਨਾਲ ਬਣਿਆ ਕੁਛ ਨਹੀਂ, ਤੇ ਮੈਂ ਸਟਰੋਂਗਲੀ ਰੈਫਰੈਂਸ ਇਹ ਦੇ ਰਿਹਾ ਕਿ ਜੇ ਇਹ ਸਹੀ ਹੈ ਤਾਂ ਮੈਨੂੰ ਦੱਸੋ ਕਿ ਜੇ ਯੂਨੀਵਰਸਿਟੀ 'ਚ astrology ਪੜ੍ਹਾਈ ਜਾ ਰਹੀ ਹੈ ਤਾਂ ਉੱਥੇ ਰੈਮੇਡੀਅਲ astrology ਕਿਉਂ ਨਹੀਂ ਪੜ੍ਹਾਈ ਜਾ ਰਹੀ?
ਅੱਛਾ। ਹੂੰ
ਅਸਲ 'ਚ ਨਾ 80-85 ਸਾਲ ਪਹਿਲਾਂ, 150 ਸਾਲ ਪਹਿਲਾਂ ਇੱਕ ਬੁੱਕ ਇਜਾਦ ਹੋਈ ਜਿਹਨੂੰ ਲਾਲ ਕਿਤਾਬ ਕਹਿੰਦੇ ਆ। ਉਹ ਪੰਡਿਤ ਰੂਪਚੰਦ ਜੋਸ਼ੀ ਲਹਿੰਦੇ ਪੰਜਾਬ ਵਾਲੇ ਪਾਸੇ ਤੋਂ ਸੀਗੇ, ਉਰਦੂ 'ਚ ਲਿਖੀ ਹੋਈ ਕਿਤਾਬ ਹੈ। ਉਹਦੇ 'ਚ ਨਾ ਜ਼ਿਆਦਾਤਰ ਰੈਮੇਡੀਅਲ ਜੋਤਸ਼ੀ ਹੈ, ਇਹ ਉਪਾਅ ਕਰ ਲਓ, ਉਹ ਕਰ ਲਓ। ਉਹਦੇ ਕਰਕੇ ਉਪਾਅ ਪ੍ਰਚਲਿਤ ਹੋ ਗਏ।
ਹੂੰ
ਲਾਲਚ ਜਾਂ ਡਰ, ਕਿਸੇ ਨੇ astrology ਨੂੰ ਕਿਸੇ ਨੇ ਇਹ ਸਮਝਾਤਾ। ਇਹ ਕਿਸੇ ਵੀ ਐਸਟ੍ਰੋਲੋਜਰ ਕੋਲ ਕੋਈ ਪ੍ਰੋ ਬੇਸਿਕ ਲੈਵਲ ਦਾ ਐਸਟ੍ਰੋਲੋਜਰ ਹੋਏਗਾ ਨਾ, ਉਹ ਇਨਸਾਨ ਦੀ ਪਿਛਲੀ ਜ਼ਿੰਦਗੀ ਨੂੰ ਬੜੇ ਆਰਾਮ ਨਾਲ 4, 5, 7, 10 ਗੱਲਾਂ ਐਕੂਰੇਟ ਦੱਸ ਦਿੰਦਾ ਹੈ,
ਹੂੰ ਹੂੰ ਜਿਹੜਾ ਸਮਾਂ ਲੰਘਿਆ ਉਹਦਾ।
ਜਿਹੜਾ ਲੰਘ ਗਿਆ।
ਹੂੰ।
ਕੋਈ accident, good time, bad time, ਵਿਆਹ ਕਦੋਂ ਹੋਇਆ, ਸੰਤਾਨ ਕਿਹੜੀ ਹੈ, ਇਹ ਸਾਰਾ ਕੁਝ ਦੱਸਿਆ ਜਾ ਸਕਦਾ।
ਅੱਛਾ।
ਜਦੋਂ ਬੰਦਾ ਇੰਨਾ ਕੁ ਦੱਸ ਦਿੰਦਾ ਨਾ, ਉਹਦੇ ਨਾਲ ਉਹਦਾ ਟਰਸਟ ਬਿਲਡ ਹੋ ਜਾਂਦਾ ਹੈ।
ਹੂੰ ਹੂੰ
ਫਿਰ ਉਹ ਆਉਣ ਵਾਲੇ ਟਾਈਮ ਦੇ ਦੋ ਮਾੜੇ ਇਵੈਂਟ ਦੱਸ ਦਿੰਦਾ ਹੈ, ਫਿਰ ਉਹਨੂੰ ਠੀਕ, ਫਿਰ ਉਹ ਡਰ ਵਿਕਦਾ ਹੈ।
ਹੂੰ। ਫਿਰ ਡਰ।
ਫਿਰ ਤੁਸੀਂ ਸਟੋਨ ਪਾ ਲਓ, ਸ਼ਾਇਦ ਠੀਕ ਹੋ ਜਾਏਗਾ, ਜਾਂ ਮੇਰੇ ਤੋਂ ਇਹ ਅਨੁਸ਼ਠਾਨ ਕਰਾ ਲਓ, ਜਾਂ ਫਿਰ ਠੀਕ ਹੋ ਜਾਏਗਾ।
ਹੂੰ ਹੂੰ।
ਗੱਲ ਉੱਥੇ ਮੁੱਕਦੀ ਨਹੀਂ ਨਾ।